ਜੀ ਮੇਰਾ ਨਾਮ ਰੁਪਿੰਦਰ ਕੌਰ ਮੈਂ ਬੱਚੇ ਰਮਨਜੀਤ ਕੌਰ ਦੀ ਮਦਰ ਹਾਂ ਤੇ ਬੱਚੇ ਨੂੰ ਇਨਸਾਫ ਮੈਨੂੰ ਇਹ ਇਨਸਾਫੀ ਹੋ ਦੇਣੀ ਚਾਹੀਦੀ ਆ ਕਿ ਮੇਰੇ ਬੱਚੇ ਮੇਰੇ ਨੂੰ ਕਿਉਂ ਇੰਨਾ ਮਾਰਿਆ ਗਿਆ ਪਪਾ ਦੀਪ ਸਿੰਘ ਵੇਗੇਪੁਰ ਪਬਲਿਕ ਸਕੂਲ ਚ ਪੜਦਾ ਵਾ ਮੈਂ ਮੈਡ ਨੂੰ ਕਾਲ ਕੀਤੀ ਆ ਵੀ ਤੁਸੀਂ ਬੱਚੇ ਦਾ ਕੰਮ ਚੈੱਕ ਕਰੋ ਜਿਹੜਾ ਨਹੀਂ ਹੋਇਆ ਤੁਸੀਂ ਮੈਨੂੰ ਸਕੂਲ ਕਾਪੀ ਦਿਓ ਮੈਂ ਬਾਪੇ ਕਰਵਾਉਂਗੀ ਤੇ ਬੱਚੇ ਨੂੰ ਇਨਾ ਮਾਰਿਆ ਗਿਆ ਇਨਾ ਮਾਰਿਆ ਵਾ ਵੀ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਘਰੇ ਜਾ ਕੇ ਮੈਨੂੰ ਰੋ ਕੇ ਮਿਲਿਆ ਫਿਰ ਮੈਂ ਮੈਡ ਨੂੰ ਕਾਲ ਕੀਤੀ ਆ ਫਿਰ ਮੈਡ ਨੂੰ ਤੁਹਾਨੂੰ ਬੱਚੇ ਨੂੰ ਇਹ ਧਮਕੀ ਦਿੱਤੀ ਗਈ ਸਕੂਲ ਦੇ ਵਿੱਚ ਵੀ ਤੂੰ ਜਾ ਕੇ ਤੇ ਆਪਣੇ ਇਹ ਮੈਡ ਨੂੰ ਨਹੀਂ ਜਾ ਕੇ ਦਿਖਾਉਣਾ ਵੀ ਇਹਦੇ ਵੱਡੇ ਪ੍ਰਿੰਸੀਪਲ ਜੀ ਲਾਵਾਂਗੇ ਮੈਡਮ ਹੋਗੇ ਉਹਨਾਂ ਨੂੰ ਨਹੀਂ ਦੱਸਣਾ ਕਿ ਮੈਨੂੰ ਬੱਚੇ ਨੇ ਮਾਰਿਆ ਪਹਿਲਾਂ ਵੀ ਕਦੀ ਫੋਟ ਮਾਰ ਹੋਈ ਹੈ ਪਹਿਲਾਂ ਵੀ ਇਹ ਤੋਂ ਪਹਿਲਾਂ ਹੋਇਆ ਵਾ ਪਰ ਇੰਨਾ ਨਹੀਂ ਜਿੰਨਾ ਹਰ ਕੀ ਹੋਇਆ ਮੈਂ ਫਿਰ ਮੈਡ ਨੂੰ ਘਰੇ ਕਾਲ ਕੀਤੀ ਫੋਟੋਆਂ ਭਾਈਆਂ ਕਿ ਮਾਰੋ ਮੈਂ ਇਹ ਨਹੀਂ ਆਂਦੀ ਨਾ ਮਾਰੋ ਬੱਚੇ ਨੂੰ ਪਰ ਇਹਨਾਂ ਨਾਲ ਨਾ ਮਾਰੋ ਵੀ ਬੱਚੇ ਦੇ ਪੱਲੇ ਨਾ ਰਵੇ ਕੋਈ ਇਹ ਕਿਦਨ ਦੀ ਗੱਲ ਆ ਇਹ ਕੱਲ ਦੀ ਗੱਲ ਤੂੰ ਫਿਰ ਸਕੂਲ ਟੀਚਰਾਂ ਨਾਲ ਗੱਲ ਕੀਤੀ ਉਹ ਤੋਂ ਬਾਅਦ ਮੈਂ ਮੈਡ ਨਾਲ ਗੱਲ ਕੀਤੀ ਮੈਨੂੰ ਮੈਡ ਨੇ ਬੁਲਾਇਆ ਵਾ ਕਿ ਤੂੰ ਸਕੂਲ 11 ਵਜੇ ਆਓ ਤੇ ਮੈਂ ਉਹਨਾਂ ਨੂੰ ਮਿਲਣਾ ਹੁਣ ਕੀ ਮੰਗ ਕਰਦੇ ਜਦੋਂ ਮੈਂ ਇਹੋ ਮੰਗ ਕਰਦੀ ਆ ਕਿ ਗਾਹੇ ਇਹੋ ਜਿਹੇ ਬੱਚੇ ਦੇ ਨਾਲ ਸਾਡਾ ਚਾਂਸ ਹੋਵੇ ਤੇ ਅਸੀਂ ਸਕੂਲ ਬੱਚੇ ਨੂੰ ਨਹੀਂ ਪਾਏ ਜਾਣਾ ਮੈਂ ਸਕੂਲੋਂ ਟਾਇਆ ਜਾਣਾ ਅੱਡ ਤੇ ਹੁਣ ਵੀ ਜੇ ਬੱਚਾ ਮੰਨਦਾ ਨਹੀਂ ਮੈਂ ਸਕੂਲ ਦੇ ਟੀਚਰ ਕੋ ਨਹੀਂ ਪੜਨਾ ਚਾਹੁੰਦੀ ਪੜਨਾ ਚਾਹੁੰਦਾ ਤੁਸੀਂ ਇਹ ਇਦਾਂ ਕਰਨਾ ਵਾ ਤੇ ਸਕੂਲੋਂ ਬੱਚਾ ਬਰਦਾ ਦੀ ਕਿਸੇ ਅਧਿਕਾਰੀ ਨੂੰ ਦੱਸਿਆ ਵਾ ਹਾਂਜੀ ਮੈਂ ਬਾਦ ਵਿਕਾਸ ਕਰਨ ਤਾਰਨ ਉੱਥੇ ਅਸੀਂ ਦੱਸਿਆ ਵਾ ਸਾਰਾ ਅਸੀਂ ਇਹ ਸੂਚਿਤ ਮੰਗ ਕਰਦੇ ਆਂ ਵੀ ਇਹ ਬੱਚੇ ਨੂੰ ਕਿਉਂ ਇੰਨਾ ਮਾਰਿਆ ਗਿਆ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਭਗਵਾਨਵਾਮੀ ਸੰਸਥਾ ਇਕਤਾ ਸੰਘਰਸ਼ ਦਲ ਦਾ ਮੈਂ ਸਪੋਰਟ ਸੈੱਲ ਦਾ ਚੇਅਰਮੈਨ ਆ ਗੁਰਪ੍ਰੀਤ ਸਿੰਘ ਜੀ ਕੀ ਮਸਲਾ ਜਿਹੜਾ ਅੱਜ ਕਹਿ ਰਿਹਾ ਜੀ ਤੁਸੀਂ ਇਹ ਮਸਲਾ ਪਿੰਡ ਮਾਂ ਦਾ ਬੱਚਾ ਵਾ ਇੱਥੇ ਬਾਬਾ ਦੀਪ ਸਿੰਘ ਪਬਲਿਕ ਸਕੂਲ ਪੜਦਾ ਵਾ ਤੇ ਉਹ ਮੈਡਮ ਨੇ ਉਹਨੂੰ ਕੁੱਟਿਆ ਵਾ ਉਹਦੇ ਨਿਸ਼ਾਨ ਪਏ ਹੋਏ ਆ ਹਾਂਜੀ ਤੇ ਉਹ ਉਹਦੇ ਕਰਕੇ ਮੇਰੇ ਕੋਲ ਆਏ ਤੇ ਉਹ ਇਨਸਾਫ ਨੂੰ ਦਵਾ ਕੇ ਛੱਡਾਂਗੇ ਜੀ ਉਹ ਆਂਦੇ ਆ ਵੀ ਇਹਨਾਂ ਨੇ ਮੈਡਮ ਸਾਡੇ ਬੱਚੇ ਨੇ ਕੰਮ ਨਹੀਂ ਕੀਤਾ ਤੇ ਉਹਦੇ ਚੱਕਰ 'ਚ ਉਹਨਾਂ ਨੇ ਫੋਨ ਵੀ ਉਹਨੂੰ ਲਾਇਆ ਹੈ ਮੈਡਮ ਨੂੰ ਭਈ ਇਹਨਾਂ ਨੇ ਕੰਮ ਨਹੀਂ ਕੀਤਾ ਕੋਈ ਨਹੀਂ ਜਿਹੜਾ ਰਹਿ ਗਿਆ ਕੰਮ ਤੁਸੀਂ ਸਾਨੂੰ ਤੇ ਦੱਸ ਦਿਓ ਤੇ ਅਸੀਂ ਕਰਵਾ ਦਾਂਗੇ ਇੱਕ ਚੱਕਰ ਚ ਉਹਦੇ ਮੁੰਡੇ ਦੇ ਦਾਗ ਪਾਤੇ ਮਾਰ ਮਾਰ ਚ ਪੈਣਾ ਮੈਡਮ ਨੇ ਕਿੱਡਾ ਬੱਚਾ ਵਾ ਹੋਊਗਾ ਜੀ 6 7 ਸਾਲਾਂ ਦਾ ਹੋਊਗਾ ਜੀ ਤੇ ਕੋਈ ਇਸ ਬੰਦ ਜੇ ਫਿਰ ਕੋਈ ਕੇ ਨੂੰ ਦੱਸਿਆ ਗਿਆ ਦਰਖਾਸਤ ਪ੍ਰਸ਼ਾਸਨ ਨੂੰ ਸੂਚਿਤ ਕਰਵਾਇਆ ਗਿਆ ਹਾਂ ਜੀ ਸੂਚਿਤ ਉਹਨਾਂ ਬਾਲ ਵਿਭਾਗ ਵਾਲੇ ਅਫਸਰ ਨੂੰ ਅਸੀਂ ਫੋਨ ਕੀਤਾ ਵਾ ਉਹਨਾਂ ਨਾਲ ਗੱਲ ਹੋ ਗਈ ਉਹਨਾਂ ਨੂੰ ਫੋਟੋਆਂ ਵੀ ਭੇਜਤੀਆਂ ਵਾ ਉਹ ਚੱਕਰ ਦੇ ਵਿੱਚ ਜੇ ਨਹੀਂ ਕੋਈ ਇਨਸਾਫ ਮਿਲਦਾ ਤਾਂ ਫਿਰ ਅਸੀਂ ਸੰਘਰਸ਼ ਆਪਣਾ ਧਰਨਾ ਲਾ ਕੇ ਅਸੀਂ ਇਨਸਾਫ ਉਹਨਾਂ ਨੂੰ ਦਿਵਾਵਾਂਗੇ ਜ਼ਰੂਰ ਮੰਤਨ ਦੇ ਨਾਲ ਬੱਚੇ ਨਾਲ ਚਪੇੜ ਮਾਰ ਕੇ ਮਲਕ ਨਿਸ਼ਾਨ ਪਾਏ ਤੋਂ ਬਹੁਤ ਹੁੰਦੇ ਕੀ ਉਹਦਾ ਕਾਰਨ ਸੀਗਾ ਤੇ ਕਿਸ ਕਰਕੇ ਉਹਨੂੰ ਕੁੱਟ ਮਾਰ ਕੇ ਕੀਤੀ ਗਿਆ ਤੇ ਕੀ ਕਹਣਾ ਚਾਹੋਗੇ ਇਸ ਬਾਰੇ ਹਾਂਜੀ ਇਸ ਤਰ੍ਹਾਂ ਜੀ ਇਹ ਇੱਕ ਦੋ ਦਿਨ ਪਹਿਲਾਂ ਦਾ ਮਾਮਲਾ ਸਾਡੇ ਸਕੂਲ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਹੋਇਆ ਸਾਡੇ ਕਿਸੇ ਟੀਚਰ ਦੇ ਉੱਤੇ ਕਿਸੇ ਬੱਚੇ ਦੇ ਮਾਂ-ਬਾਪ ਕੋਲੋਂ ਇਹ ਕਿਹਾ ਗਿਆ ਇਲਜ਼ਾਮ ਲਾਇਆ ਗਿਆ ਕਿ ਬੱਚੇ ਤੇ ਥੱਪੜ ਲਗਾਇਆ ਗਿਆ ਤੇ ਉਹਦੇ ਕਰਕੇ ਉਹਨੂੰ ਜਿਆਦਾ ਦੇ ਨਿਸ਼ਾਨ ਪੈ ਗਿਆ ਪਰੰਤੂ ਸਾਨੂੰ ਇਹ ਜਾਣਕਾਰੀ ਮਿਲ ਗਈ ਸੀ ਕਿ ਸਾਡੇ ਕਿਸ ਟੀਚਰ ਨੇ ਥੱਪੜ ਲਗਾਇਆ ਪਰੰਤੂ ਇਹਦਾ ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜਾ ਨਿਸ਼ਾਨ ਆ ਉਹ ਥੱਪੜ ਲਗਾਉਣ ਕਰਕੇ ਪਿਆ ਜਾਂ ਕਿਸੇ ਹੋਰ ਕਾਰਨ ਕਰਕੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਇਹ ਥਾਣਾ ਕੱਚਾ ਪੱਕਾ ਦੇ ਵਿੱਚ ਸਰਵਿਸ ਇੰਸਪੈਕਟਰ ਮੈਡਮ ਪਰਮਜੀਤ कौर ਦੇ ਨਜ਼ਰਸਾਨੀ ਚ ਹੋ ਰਹੀ ਹੈ ਤੇ ਜੋ ਵੀ ਇਹਦਾ ਮਾਮਲਾ ਉਹ ਦੇਖ ਰਿਹਾ ਹੈ ਇਹ ਕਿਹੜੀ ਕਲਾਸ ਦਾ ਬੱਚਾ ਬੱਚਾ ਸ਼ਾਇਦ 8ਵੀਂ ਕਲਾਸ ਦਾ ਜੀ 8ਵੀਂ ਕਲਾਸ ਦਾ ਹੈ ਜੇਕਰ ਇਹ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਕਿ ਉਹਦੇ ਜਿਹੜਾ ਨਿਸ਼ਾਨ ਆ ਉਹ ਥੱਪੜ ਦਾ ਹੀ ਹੈ ਕਿ ਫੇ ਕੀ ਐਕਸ਼ਨ ਲੈ ਜੋ ਤੁਹਾਡੇ ਹਾਂ ਅਗਰ ਸਾਨੂੰ ਲੱਗਦਾ ਜਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਸਾਡੇ ਟੀਚਰ ਨੇ ਏਡੀ ਜ਼ੋਰ ਦੀ ਥੱਪੜ ਲਗਾਇਆ ਕਿ ਬੱਚੇ ਤੇ ਨਿਸ਼ਾਨ ਪੈ ਗਿਆ ਜਾਂ ਮਤਲਬ ਟੀਚਰ ਦਾ ਕਸੂਰ ਇਹਦੇ ਵਿੱਚ ਮੰਨਿਆ ਜਾਂਦਾ ਗਲਤੀ ਵੀ ਨਿਕਲਦੀ ਹੈ ਤਾਂ ਅਸੀਂ ਟੀਚਰ ਤੇ ਜੋ ਵੀ ਸਕੂਲ ਦੇ ਬਣਦੇ ਰੂਲਸ ਜਾਂ ਸਾਡੇ ਇਹਦੇ ਪਿਤਾਪ ਡਿਸਪਲਿਨ ਦੇ ਮਤਲਬ ਕੋਲ ਤੇ ਬਣਦੀ ਹੋਈ ਕਾਰਵਾਈ ਜ਼ਰੂਰ ਕਰਾਂਗੇ ਜੇਕਰ ਮਲਕੈ ਇਹੀ ਕੋਈ ਘਟਨਾ ਵਾਪਰਨੀ ਸਕੋਲ ਦੇ ਚਦੋਂ ਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਕੋਈ ਨੰਦਰਜੋਗਾ ਘਟਨਾ ਹੈ ਹਾਂ ਬਿਲਕੁਲ ਨੰਦਰਜੋਗਾ ਜੀ ਬੱਚਿਆਂ ਨੂੰ ਮਾਰਨਾ ਕੁੱਟਣਾ ਜਾਂ ਤੱਪੜ ਲਗਾਉਣਾ ਇਹ ਦੀ ਬਿਲਕੁਲ ਘੋਰ ਨੰਦਰਜਾ ਕਰਦਾ ਮੈਂ ਇਹ ਨਹੀਂ ਹੋਣਾ ਚਾਹੀਦਾ ਬੱਚਿਆਂ ਨੂੰ ਪਿਆਰ ਨਾਲ ਪੜਾਉਣਾ ਚਾਹੀਦਾ ਔਰ ਸਾਡੀ 25 ਸਾਲਾਂ ਤੋਂ ਸਕੂਲ ਚੱਲ ਰਿਹਾ ਹੈ ਤੇ ਵਿੱਚ ਪਹਿਲੀ ਘਟਨਾ ਵਾਪਰੀ ਕਿ ਜਦੋਂ ਕਿਸੇ ਬੱਚੇ ਤੇ ਤੱਪੜ ਲਗਾਉਣ ਦੀ ਸਿੱਖਲ ਸਾਡੇ ਸਾਹਮਣੇ ਆਈ ਹੈ ਅ ਇਸ ਸਕੂਲ ਦੇ ਵਿੱਚ ਸਾਰੇ ਅਧਿਆਪਕਾਂ ਨੂੰ ਇੱਕ ਬੜੀ ਸਖਤੀ ਦੇ ਨਾਲ ਸਾਡੇ ਵੱਲ ਹਦਾਇਤ ਕੀਤੀ ਜਾਂਦੀ ਕਿ ਕਿਸੇ ਵੀ ਬੱਚੇ ਨੂੰ ਛੋਟੀ ਤੱਪੜ ਜਾਂ ਇਹੋ ਜ ਮੈਨੂੰ ਸਮਝ ਨਹੀਂ ਆ ਰਿਹਾ ਇਹ ਬੱਚਾ ਸਕੂਲ ਆ ਰਿਹਾ ਹੈ ਬੱਚਾ ਸ਼ਾਇਦ 1-2 ਦਿਨ ਤੋਂ ਨਹੀਂ ਆ ਰਿਹਾ ਕੋਈ 6-7 ਸਾਲ ਦਾ ਬੱਚਾ ਜਿਹੜੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲ ਦੇ ਵਿੱਚ ਕੁੱਟਮਾਰ ਕੀਤੀ ਗਈ ਕੀ ਉਹਦੇ ਖਿਲਾਫ ਜਿਹੜਾ ਕੇਸ ਲਿਆ ਜਾਏਗਾ ਸਕੂਲ ਦੇ ਖਿਲਾਫ ਜਾਂ ਸਟਾਫ ਦਾ ਅ ਮੇਰੇ ਕੋਲ ਚੇਅਰਮੈਨ ਵੱਲੋਂ ਆਇਆ ਹੈਗਾ ਇੱਕ ਕੇਸ ਆਇਆ ਸੀ WhatsApp ਦੇ ਉੱਤੇ ਔਰ ਬੱਚੀ ਦੇ ਫਾਦਰ ਵੱਲੋਂ ਵੀ ਮੈਨੂੰ ਦੱਸੀ ਗਈ ਹੈ ਇਨਫੋਰਮੇਸ਼ਨ ਇਸ ਦੇ ਗਾੜੀ WhatsApp ਉਹ ਇਸ ਟਾਈਮ ਫਾਦਰ ਸਾਹਿਬ ਤਾਂ ਕੈਨੇਡਾ ਗਿਆ ਹੈ ਦੋ ਬੱਚੀ ਦੇ ਕਲਾਸ ਦੇ ਅੰਦਰ ਕੋਈ ਟੀਚਰ ਵੱਲੋਂ ਲੇਡੀ ਟੀਚਰ ਨੇ ਉਹਨਾਂ ਵੱਲੋਂ ਥੱਪੜ ਮਾਰਿਆ ਗਿਆਗਾ ਜਿਨੇ ਨਾ ਬੱਚੇ ਦੇ ਗਲ ਦੇ ਉੱਤੇ ਨਿਸ਼ਾਨ ਸ਼ੂਨ ਵੀ ਪਈ ਹੈ ਗਿਆ ਸਾਡਾ ਜੁਨੈਲ ਜਸਤੀ ਸੈਕਟੈਗ ਇਹ ਕਹਿੰਦਾ ਕਿ ਬੱਚਿਆਂ ਨੂੰ ਪਿਆਰ ਨਾਲ ਰੱਖਿਆ ਜਾਵੇ ਨਾ ਕਿ ਉਹਨਾਂ ਨੂੰ ਕੁੱਟਮਾਰ ਕੀਤੀ ਜਾਵੇ ਮੈਂ ਹੁਣ ਉਸ ਕੇਸ ਦੇ ਅੰਦਰ ਪੈਰਵਾਹੀ ਕਰਦੇ ਦੇਖਿਆ ਜਾ ਰਿਹਾ ਹੈਗਾ ਹੁਣ ਉਹਨਾਂ ਨੇ ਇਹ ਕੱਚਾ ਪੱਕਾ ਥਾਣੇ ਦੇ ਅੰਦਰ ਇਹ ਕੰਪਲੇਂਟ ਦਿੱਤੀ ਵੀ ਹੈ ਜਿੱਥੇ ਪੁਲਿਸ ਵੱਲੋਂ ਮਾਨੀਟਰ ਕੀਤਾ ਜਾ ਰਿਹਾ ਹੈਗਾ ਇਸ ਕੇਸ ਨੂੰ ਤੇ ਉਹਨਾਂ ਨੇ ਅੱਜ ਦਾ ਟਾਈਮ ਦਿੱਤਾ ਹੋਇਆ ਹੈਗਾ ਅੱਜ ਜੋ ਤੱਕ ਨਿਕਲ ਕੇ ਆਣਗੇ ਉਸ ਤੋਂ ਬਾਅਦ ਫਿਰ ਮੇਰੇ ਵੱਲੋਂ ਬੰਦੀ ਕਾਰਵਾਈ ਕੀਤੀ ਜਾਵੇਗੀ ਜਿੱਥੇ ਵੀ ਢਿੱਲ ਵਰਤੀ ਗਈ ਚਾ ਪੁਲਿਸ ਡਿਪਾਰਟਮੈਂਟ ਹੈ ਤਾਂ ਫਿਰ ਉੱਥੇ ਆਪਾਂ ਬੰਦੀ ਕਾਰਵਾਈ ਕਰਾਂਗੇ ਐਸਐਸਪੀ ਸਾਹਿਬ ਨਾਲ ਮਿਲ ਕੇ ਦੇਖਾ ਜਾਵੇ ਕਿ ਛੋਟੇ ਬੱਚੇ ਦੀ ਜਿਹੜਾ ਕੰਮ ਨਾ ਕਰ ਕਾਉਂਦਾ ਉਹਨੂੰ ਕੁੱਟਮਾਰ ਕੀਤੀ ਜਾ ਸਕਦੀ ਹੈ ਨਹੀਂ ਕੀਤੀ ਜਾ ਸਕਦੀ ਮੈਂ ਕਹਿ ਰਿਹਾ ਪਹਿਲਾਂ ਜੁਵਨਾਈਲ ਜਸਟਿਸ ਐਕਟ ਦੇ ਬਿਲਕੁਲ ਵੀ ਅਲਾਉ ਨਹੀਂ ਕਿਹਾ 0 ਤੋਂ 18 ਸਾਲ ਦੇ ਬੱਚੇ ਨਾਲ ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਨਹੀਂ ਕੀਤੀ ਜਾ ਸਕਦੀ ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਉਹ ਕੀ ਕਰ ਰਿਹਾ ਆਪਾਂ ਕਹਿ ਦਿੰਨੇ ਘਰ ਦੇੰਦੇ ਬੱਚਾ ਸ਼ਰਾਰਤੀ ਹੈ ਕਦੇ ਵੀ ਇਹ ਨਹੀਂ ਕਹਿਣਾ ਚਾਹੁੰਦੇ ਬੱਚਾ ਸ਼ਰਾਰ ਨਲਾਇਕ ਕਾਕਾシャ ਬਲਕਿ ਉਹਨੂੰ ਮੋਟੀਵੇਟ ਕੀਤਾ ਜਾਵੇ ਉਹਨੂੰ ਸਮਝਾਇਆ ਜਾਵੇ ਸਿਖਾਇਆ ਜਾਵੇ ਕਿਉਂਕਿ ਬੱਚਾ ਤਾਂ ਬੱਚਾ ਹੀ ਹੈ ਉਹਨੂੰ ਅਜੇ ਅਗਰ ਅੱਜ ਆਪਾਂ ਇਹ ਕਵਾਂਗੇ ਤਾਂ ਫਿਰ ਉਹ ਕਿਵੇਂ ਸਿੱਖੇਗਾ ਪਿਆਰ ਨਾਲ ਬੱਚਾ ਸਮਝ ਸਕਦਾ ਹੈ ਕੁੱਟ ਮਾਰ ਨਾਲ ਬੱਚਾ ਨਹੀਂ ਸਮਝ ਸਕਦਾ ਤੁਹਾਡੇ ਕੋਲ ਵੀ ਕੋਈ ਉਹਨਾਂ ਨੂੰ ਬਲੈਕ ਸਕੂਲ ਦੇ ਸਟਾਫ ਨੂੰ ਜਾਂ ਪ੍ਰਿੰਸੀਪਲ ਸਕੂਲ ਦੇ ਸਟਾਫ ਨੂੰ ਮੇਰਾ ਸੋਮਵਾਰ ਦਾ ਟਾਈਮ ਦੇਦਾ ਕਿਉਂਕਿ ਅੱਜ ਤਾਂ ਕੱਚਾ ਪੱਕਾ ਥਾਣੇ ਦੇ ਅੰਦਰ ਸੁਣਵਾਈ ਹੋਣੀ ਹੈ ਜੀ ਉਹਨਾਂ ਦੇ ਜੋ ਰਿਟਰਨ ਵਗੈਰਾ ਕੁਝ ਹੋਣਾ ਹੈਗਾ ਉਸ ਤੋਂ ਬਾਅਦ ਫਰਦਰ ਜਿਹੜੀ ਰਿਪੋਰਟ ਮੇਰੇ ਕੋਲ ਆਊਗੀ ਉਸ ਤੇ ਦੇਖਣ ਬਾਚਣ ਉਪਰੰਤ ਫਿਰ ਸੋ